ਨਿਊਜ਼ੀਲੈਂਡ ਰਿਜ਼ਰਵ ਬੈਂਕ ਨੇ ਉਹ ਤਬਦੀਲੀਆਂ ਐਲਾਨੀਆਂ ਹਨ ਜੋ ਪਹਿਲੀ ਵਾਰ ਘਰ ਖਰੀਦਣ ਵਾਲਿਆਂ ਲਈ ਰਾਹ ਸੌਖਾ ਕਰ ਸਕਦੀਆਂ ਹਨ। ਇੱਕ ਦਸੰਬਰ ਤੋਂ ਬੈਂਕਾਂ ਨੂੰ ਹੋਰ ਵੱਧ ਗਾਹਕਾਂ ਨੂੰ ਛੋਟੇ ਡਿਪੋਜ਼ਿਟ ਨਾਲ ਲੋਨ ਦੇਣ ਦੀ ਇਜਾਜ਼ਤ ਹੋਵੇਗੀ। ਹੁਣ ਤੱਕ ਬੈਂਕ ਸਿਰਫ ਵੀਹ ਫੀਸਦੀ ਨਵੇਂ ਘਰੇਲੂ ਲੋਨਾਂ ਨੂੰ ਉਹਨਾਂ ਲੋਕਾਂ ਨੂੰ ਦੇ ਸਕਦੇ ਸਨ ਜਿਨ੍ਹਾਂ ਦੇ ਕੋਲ ਵੀਹ ਫੀਸਦੀ ਤੋਂ ਘੱਟ ਡਿਪੋਜ਼ਿਟ ਸੀ, ਪਰ ਨਵੇਂ ਨਿਯਮਾਂ ਅਨੁਸਾਰ ਇਹ ਹੱਦ ਪੱਚੀ ਫੀਸਦੀ ਤੱਕ ਵਧਾਈ ਜਾ ਰਹੀ ਹੈ। ਇਸੇ ਤਰ੍ਹਾਂ ਪ੍ਰਾਪਰਟੀ ਵਿੱਚ ਨਿਵੇਸ਼ ਕਰਨ ਵਾਲਿਆਂ ਲਈ ਵੀ ਨਿਯਮ ਹੌਲੇ ਕੀਤੇ ਜਾਣਗੇ। ਹੁਣ ਬੈਂਕ ਪੰਜ ਫੀਸਦੀ ਦੇ ਬਜਾਏ ਦਸ ਫੀਸਦੀ ਨਵੇਂ ਲੋਨ ਉਹਨਾਂ ਇਨਵੈਸਟਰਾਂ ਨੂੰ ਦੇ ਸਕਣਗੇ ਜਿਨ੍ਹਾਂ ਦੇ ਕੋਲ ਤੀਹ ਫੀਸਦੀ ਤੋਂ ਘੱਟ ਡਿਪੋਜ਼ਿਟ ਹੈ। ਰਿਜ਼ਰਵ ਬੈਂਕ ਦੇ Acting Assistant Governor of Financial Stability Angus McGregor ਨੇ ਕਿਹਾ ਹੈ ਕਿ ਘਰਾਂ ਦੀ ਕੀਮਤ ਹੁਣ ਸਥਿਰ ਹੈ, ਮਾਰਕੀਟ ਵਿੱਚ ਖਤਰਾ ਵੀ ਘੱਟ ਹੈ, ਇਸ ਲਈ ਲੋਨ ਨਿਯਮ ਹੌਲੇ ਕਰਨ ਦਾ ਇਹ ਸਹੀ ਸਮਾਂ ਹੈ। ਉਹਨਾਂ ਨੇ ਕਿਹਾ ਕਿ ਇਹ ਤਬਦੀਲੀਆਂ ਬੈਂਕਾਂ ਨੂੰ ਹੋਰ ਲਚਕ ਦੇਣਗੀਆਂ ਤੇ ਪਹਿਲੀ ਵਾਰ ਘਰ ਖਰੀਦਣ ਵਾਲਿਆਂ ਲਈ ਮੌਕੇ ਵਧਾਉਣਗੀਆਂ। ਉਹਨਾਂ ਨੇ ਅੱਗੇ ਕਿਹਾ ਹੈ ਕਿ ਸੌਖੀਆਂ ਡਿਫਾਲਟ ਸੈਟਿੰਗ ਜ਼ਿਆਦਾਤਰ ਸਮੇਂ ਲਈ ਲਾਗੂ ਰਹਿਣਗੀਆਂ ਜਦ ਤੱਕ ਆਰਥਿਕ ਖਤਰੇ ਵਧੇ ਹੋਏ ਨਾ ਹੋਣ। ਇਸ ਦੇ ਨਾਲ ਹੀ ਡੈਬਟ ਟੂ ਇਨਕਮ ਯਾਨੀ ਕਿ ਡੀ ਟੀ ਆਈ ਪਾਬੰਦੀਆਂ ਅਜੇ ਵੀ ਬਦਲੀਆਂ ਨਹੀਂ ਜਾਣਗੀਆਂ। ਰਿਜ਼ਰਵ ਬੈਂਕ ਨੇ ਕਿਹਾ ਹੈ ਕਿ ਇਹ ਪਾਬੰਦੀਆਂ ਘੱਟ ਵਿਆਜ ਦਰਾਂ ਜਾਂ ਘਰਾਂ ਦੀ ਕੀਮਤ ਵਧਣ ਦੇ ਸਮੇਂ ਖਤਰੇ ਨੂੰ ਕਾਬੂ ਕਰਨ ਲਈ ਕਾਫੀ ਹਨ। ਅਗਲੇ ਸਾਲ ਤੋਂ ਇਹ ਨਿਯਮਾਂ ਦੀ ਸਮੀਖਿਆ ਲਈ ਇੱਕ ਨਵੀਂ ਫਾਈਨੈਂਸ਼ੀਅਲ ਪਾਲਿਸੀ ਕਮੇਟੀ ਕਰੇਗੀ, ਜੋ ਹਰ ਸਾਲ ਇਹਨਾਂ ਸੈਟਿੰਗਾਂ ਦੀ ਸਮੀਖਿਆ ਵੀ ਕਰੇਗੀ। ਇਸ ਤੇ ਵਿਦੇਸ਼ ਮੰਤਰੀ ਨਿਕੋਲਾ ਵਿਲਸ ਨੇ ਇਸ ਕਦਮ ਦਾ ਸਵਾਗਤ ਕੀਤਾ ਹੈ। ਉਹਨਾਂ ਨੇ ਕਿਹਾ ਕਿ ਘਰ ਮਾਲਕ ਬਣਨਾ ਹਰ ਕੀਵੀ ਦਾ ਸੁਪਨਾ ਹੁੰਦਾ ਹੈ। ਇਹ ਤਬਦੀਲੀ ਲੋਕਾਂ ਲਈ ਆਪਣਾ ਪਹਿਲਾ ਘਰ ਖਰੀਦਣ ਦਾ ਮੌਕਾ ਆਸਾਨ ਬਣਾਏਗੀ। ਦੂਜੇ ਪਾਸੇ ਪ੍ਰਾਪਰਟੀ ਇਨਵੈਸਟਰਾਂ ਫਾਊਂਡੇਸ਼ਨ ਨੇ ਵੀ ਇਸ ਕਦਮ ਨੂੰ ਸਹੀ ਦਿਸ਼ਾ ਵੱਲ ਉੱਠਿਆ ਹੋਇਆ ਕਦਮ ਦੱਸਿਆ ਹੈ। ਇਸ ਦੇ ਸਬੰਧ ਵਿੱਚ ਸੰਘ ਦੇ ਐਡਵੋਕੇਸੀ ਮੈਨੇਜਰ ਮੈਟ ਵਾਲ ਨੇ ਕਿਹਾ ਹੈ ਕਿ ਇਹ ਤਬਦੀਲੀਆਂ ਨਿਸ਼ਾਨੇਵਾਰ ਹਨ ਜੋ ਛੋਟੇ ਡਿਪੋਜ਼ਿਟ ਵਾਲੇ ਪਹਿਲੀ ਵਾਰ ਖਰੀਦਦਾਰਾਂ ਅਤੇ ਛੋਟੇ ਇਨਵੈਸਟਰਾਂ ਦੋਹਾਂ ਲਈ ਫਾਇਦੇਮੰਦ ਸਾਬਿਤ ਹੋਣਗੀਆਂ। ਇਸ ਨਾਲ ਰੈਂਟਲ ਸਪਲਾਈ ਵਧੇਗੀ, ਪਰ ਮਾਰਕੀਟ ਵਿੱਚ ਕੀਮਤਾਂ ਦੇ ਤੇਜ਼ ਵਾਧੇ ਦਾ ਖਤਰਾ ਨਹੀਂ ਹੋਵੇਗਾ। ਰਿਜ਼ਰਵ ਬੈਂਕ ਅਗਲੇ ਦੋ ਹਫ਼ਤਿਆਂ ਦੌਰਾਨ ਬੈਂਕਾਂ ਨਾਲ ਇਹਨਾਂ ਤਬਦੀਲੀਆਂ ਤੇ ਵਿਚਾਰ ਵਟਾਂਦਰਾ ਕਰੇਗਾ, ਜਿਸ ਤੋਂ ਬਾਅਦ ਅੰਤਿਮ ਫੈਸਲਾ ਸੁਣਾਇਆ ਜਾਵੇਗਾ। ਜੇ ਤਬਦੀਲੀਆਂ ਮਨਜ਼ੂਰ ਹੋ ਗਈਆਂ ਤਾਂ ਨਵੇਂ ਸਾਲ ਦੇ ਸ਼ੁਰੂ ਤੋਂ ਪਹਿਲੀ ਵਾਰ ਘਰ ਖਰੀਦਣ ਵਾਲਿਆਂ ਲਈ ਦਰਵਾਜ਼ੇ ਹੋਰ ਖੁੱਲ੍ਹੇ ਹੋ ਜਾਣਗੇ। ਨਿਊਜ਼ੀਲੈਂਡ ਰਿਜ਼ਰਵ ਬੈਂਕ ਨੇ ਉਹ ਤਬਦੀਲੀਆਂ ਐਲਾਨੀਆਂ ਹਨ ਜੋ ਪਹਿਲੀ ਵਾਰ ਘਰ ਖਰੀਦਣ ਵਾਲਿਆਂ ਲਈ ਰਾਹ ਸੌਖਾ ਕਰ ਸਕਦੀਆਂ ਹਨ। ਇੱਕ ਦਸੰਬਰ ਤੋਂ ਬੈਂਕਾਂ ਨੂੰ ਹੋਰ ਵੱਧ ਗਾਹਕਾਂ ਨੂੰ ਛੋਟੇ ਡਿਪੋਜ਼ਿਟ ਨਾਲ ਲੋਨ ਦੇਣ ਦੀ ਇਜਾਜ਼ਤ ਹੋਵੇਗੀ। ਹੁਣ ਤੱਕ ਬੈਂਕ ਸਿਰਫ ਵੀਹ ਫੀਸਦੀ ਨਵੇਂ ਘਰੇਲੂ ਲੋਨਾਂ ਨੂੰ ਉਹਨਾਂ ਲੋਕਾਂ ਨੂੰ ਦੇ ਸਕਦੇ ਸਨ ਜਿਨ੍ਹਾਂ ਦੇ ਕੋਲ ਵੀਹ ਫੀਸਦੀ ਤੋਂ ਘੱਟ ਡਿਪੋਜ਼ਿਟ ਸੀ, ਪਰ ਨਵੇਂ ਨਿਯਮਾਂ ਅਨੁਸਾਰ ਇਹ ਹੱਦ ਪੱਚੀ ਫੀਸਦੀ ਤੱਕ ਵਧਾਈ ਜਾ ਰਹੀ ਹੈ। ਇਸੇ ਤਰ੍ਹਾਂ ਪ੍ਰਾਪਰਟੀ ਵਿੱਚ ਨਿਵੇਸ਼ ਕਰਨ ਵਾਲਿਆਂ ਲਈ ਵੀ ਨਿਯਮ ਹੌਲੇ ਕੀਤੇ ਜਾਣਗੇ। ਹੁਣ ਬੈਂਕ ਪੰਜ ਫੀਸਦੀ ਦੇ ਬਜਾਏ ਦਸ ਫੀਸਦੀ ਨਵੇਂ ਲੋਨ ਉਹਨਾਂ ਇਨਵੈਸਟਰਾਂ ਨੂੰ ਦੇ ਸਕਣਗੇ ਜਿਨ੍ਹਾਂ ਦੇ ਕੋਲ ਤੀਹ ਫੀਸਦੀ ਤੋਂ ਘੱਟ ਡਿਪੋਜ਼ਿਟ ਹੈ।
ਰਿਜ਼ਰਵ ਬੈਂਕ ਦੇ Acting Assistant Governor of Financial Stability Angus McGregor ਨੇ ਕਿਹਾ ਹੈ ਕਿ ਘਰਾਂ ਦੀ ਕੀਮਤ ਹੁਣ ਸਥਿਰ ਹੈ, ਮਾਰਕੀਟ ਵਿੱਚ ਖਤਰਾ ਵੀ ਘੱਟ ਹੈ, ਇਸ ਲਈ ਲੋਨ ਨਿਯਮ ਹੌਲੇ ਕਰਨ ਦਾ ਇਹ ਸਹੀ ਸਮਾਂ ਹੈ। ਉਹਨਾਂ ਨੇ ਕਿਹਾ ਕਿ ਇਹ ਤਬਦੀਲੀਆਂ ਬੈਂਕਾਂ ਨੂੰ ਹੋਰ ਲਚਕ ਦੇਣਗੀਆਂ ਤੇ ਪਹਿਲੀ ਵਾਰ ਘਰ ਖਰੀਦਣ ਵਾਲਿਆਂ ਲਈ ਮੌਕੇ ਵਧਾਉਣਗੀਆਂ। ਉਹਨਾਂ ਨੇ ਅੱਗੇ ਕਿਹਾ ਹੈ ਕਿ ਸੌਖੀਆਂ ਡਿਫਾਲਟ ਸੈਟਿੰਗ ਜ਼ਿਆਦਾਤਰ ਸਮੇਂ ਲਈ ਲਾਗੂ ਰਹਿਣਗੀਆਂ, ਜਦ ਤੱਕ ਆਰਥਿਕ ਖਤਰੇ ਵਧੇ ਹੋਏ ਨਾ ਹੋਣ। ਇਸ ਦੇ ਨਾਲ ਹੀ ਡੈਬਟ ਟੂ ਇਨਕਮ ਯਾਨੀ ਕਿ ਡੀਟੀਆਈ ਪਾਬੰਦੀਆਂ ਅਜੇ ਵੀ ਬਦਲੀਆਂ ਨਹੀਂ ਜਾਣਗੀਆਂ। ਰਿਜ਼ਰਵ ਬੈਂਕ ਨੇ ਕਿਹਾ ਹੈ ਕਿ ਇਹ ਪਾਬੰਦੀਆਂ ਘੱਟ ਵਿਆਜ ਦਰਾਂ ਜਾਂ ਘਰਾਂ ਦੀ ਕੀਮਤ ਵਧਣ ਦੇ ਸਮੇਂ ਖਤਰੇ ਨੂੰ ਕਾਬੂ ਕਰਨ ਲਈ ਕਾਫੀ ਹਨ। ਅਗਲੇ ਸਾਲ ਤੋਂ ਇਹ ਨਿਯਮਾਂ ਦੀ ਸਮੀਖਿਆ ਲਈ ਇੱਕ ਨਵੀਂ ਫਾਈਨੈਂਸ਼ੀਅਲ ਪਾਲਿਸੀ ਕਮੇਟੀ ਕਰੇਗੀ, ਜੋ ਹਰ ਸਾਲ ਇਹਨਾਂ ਸੈਟਿੰਗਾਂ ਦੀ ਸਮੀਖਿਆ ਵੀ ਕਰੇਗੀ। ਇਸ ਤੇ ਵਿਦੇਸ਼ ਮੰਤਰੀ ਨਿਕੋਲਾ ਵਿਲਸ ਨੇ ਇਸ ਕਦਮ ਦਾ ਸਵਾਗਤ ਕੀਤਾ ਹੈ। ਉਹਨਾਂ ਨੇ ਕਿਹਾ ਕਿ ਘਰ ਮਾਲਕ ਬਣਨਾ ਹਰ ਕੀਵੀ ਦਾ ਸੁਪਨਾ ਹੁੰਦਾ ਹੈ। ਇਹ ਤਬਦੀਲੀ ਲੋਕਾਂ ਲਈ ਆਪਣਾ ਪਹਿਲਾ ਘਰ ਖਰੀਦਣ ਦਾ ਮੌਕਾ ਆਸਾਨ ਬਣਾਏਗੀ। ਦੂਜੇ ਪਾਸੇ ਪ੍ਰਾਪਰਟੀ ਇਨਵੈਸਟਰਾਂ ਫਾਊਂਡੇਸ਼ਨ ਨੇ ਵੀ ਇਸ ਕਦਮ ਨੂੰ ਸਹੀ ਦਿਸ਼ਾ ਵੱਲ ਉੱਠਿਆ ਹੋਇਆ ਕਦਮ ਦੱਸਿਆ ਹੈ। ਇਸ ਦੇ ਸਬੰਧ ਵਿੱਚ ਸੰਘ ਦੇ ਐਡਵੋਕੇਸੀ ਮੈਨੇਜਰ ਮੈਟ ਵਾਲ ਨੇ ਕਿਹਾ ਹੈ ਕਿ ਇਹ ਤਬਦੀਲੀਆਂ ਨਿਸ਼ਾਨੇਵਾਰ ਹਨ, ਜੋ ਛੋਟੇ ਡਿਪੋਜ਼ਿਟ ਵਾਲੇ ਪਹਿਲੀ ਵਾਰ ਖਰੀਦਦਾਰਾਂ ਅਤੇ ਛੋਟੇ ਇਨਵੈਸਟਰਾਂ ਦੋਹਾਂ ਲਈ ਫਾਇਦੇਮੰਦ ਸਾਬਿਤ ਹੋਣਗੀਆਂ। ਇਸ ਨਾਲ ਰੈਂਟਲ ਸਪਲਾਈ ਵਧੇਗੀ, ਪਰ ਮਾਰਕੀਟ ਵਿੱਚ ਕੀਮਤਾਂ ਦੇ ਤੇਜ਼ ਵਾਧੇ ਦਾ ਖਤਰਾ ਨਹੀਂ ਹੋਵੇਗਾ। ਰਿਜ਼ਰਵ ਬੈਂਕ ਅਗਲੇ ਦੋ ਹਫ਼ਤਿਆਂ ਦੌਰਾਨ ਬੈਂਕਾਂ ਨਾਲ ਇਹਨਾਂ ਤਬਦੀਲੀਆਂ ਤੇ ਵਿਚਾਰ ਵਟਾਂਦਰਾ ਕਰੇਗਾ, ਜਿਸ ਤੋਂ ਬਾਅਦ ਅੰਤਿਮ ਫੈਸਲਾ ਸੁਣਾਇਆ ਜਾਵੇਗਾ। ਜੇ ਤਬਦੀਲੀਆਂ ਮਨਜ਼ੂਰ ਹੋ ਗਈਆਂ ਤਾਂ ਨਵੇਂ ਸਾਲ ਦੇ ਸ਼ੁਰੂ ਤੋਂ ਪਹਿਲੀ ਵਾਰ ਘਰ ਖਰੀਦਣ ਵਾਲਿਆਂ ਲਈ ਦਰਵਾਜ਼ੇ ਹੋਰ ਖੁੱਲ੍ਹੇ ਹੋ ਜਾਣਗੇ। ਨਿਊਜ਼ੀਲੈਂਡ ਰਿਜ਼ਰਵ ਬੈਂਕ ਨੇ ਉਹ ਤਬਦੀਲੀਆਂ ਐਲਾਨੀਆਂ ਹਨ, ਜੋ ਪਹਿਲੀ ਵਾਰ ਘਰ ਖਰੀਦਣ ਵਾਲਿਆਂ ਲਈ ਰਾਹ ਸੌਖਾ ਕਰ ਸਕਦੀਆਂ ਹਨ। ਇੱਕ ਦਸੰਬਰ ਤੋਂ ਬੈਂਕਾਂ ਨੂੰ ਹੋਰ ਵੱਧ ਗਾਹਕਾਂ ਨੂੰ ਛੋਟੇ ਡਿਪੋਜ਼ਿਟ ਨਾਲ ਲੋਨ ਦੇਣ ਦੀ ਇਜਾਜ਼ਤ ਹੋਵੇਗੀ। ਹੁਣ ਤੱਕ ਬੈਂਕ ਸਿਰਫ ਵੀਹ ਫੀਸਦੀ ਨਵੇਂ ਘਰੇਲੂ ਲੋਨਾਂ ਨੂੰ ਉਹਨਾਂ ਲੋਕਾਂ ਨੂੰ ਦੇ ਸਕਦੇ ਸਨ, ਜਿਨ੍ਹਾਂ ਦੇ ਕੋਲ ਵੀਹ ਫੀਸਦੀ ਤੋਂ ਘੱਟ ਡਿਪੋਜ਼ਿਟ ਸੀ, ਪਰ ਨਵੇਂ ਨਿਯਮਾਂ ਅਨੁਸਾਰ ਇਹ ਹੱਦ ਪੱਚੀ ਫੀਸਦੀ ਤੱਕ ਵਧਾਈ ਜਾ ਰਹੀ ਹੈ। ਇਸੇ ਤਰ੍ਹਾਂ ਪ੍ਰਾਪਰਟੀ ਵਿੱਚ ਨਿਵੇਸ਼ ਕਰਨ ਵਾਲਿਆਂ ਲਈ ਵੀ ਨਿਯਮ ਹੌਲੇ ਕੀਤੇ ਜਾਣਗੇ। ਹੁਣ ਬੈਂਕ ਪੰਜ ਫੀਸਦੀ ਦੇ ਬਜਾਏ ਦਸ ਫੀਸਦੀ ਨਵੇਂ ਲੋਨ ਉਹਨਾਂ ਇਨਵੈਸਟਰਾਂ ਨੂੰ ਦੇ ਸਕਣਗੇ, ਜਿਨ੍ਹਾਂ ਦੇ ਕੋਲ ਤੀਹ ਫੀਸਦੀ ਤੋਂ ਘੱਟ ਡਿਪੋਜ਼ਿਟ ਹੈ। ਰਿਜ਼ਰਵ ਬੈਂਕ ਦੇ Acting Assistant Governor of Financial Stability Angus McGregor ਨੇ ਕਿਹਾ ਹੈ ਕਿ ਘਰਾਂ ਦੀ ਕੀਮਤ ਹੁਣ ਸਥਿਰ ਹੈ, ਮਾਰਕੀਟ ਵਿੱਚ ਖਤਰਾ ਵੀ ਘੱਟ ਹੈ, ਇਸ ਲਈ ਲੋਨ ਨਿਯਮ ਹੌਲੇ ਕਰਨ ਦਾ ਇਹ ਸਹੀ ਸਮਾਂ ਹੈ। ਉਹਨਾਂ ਨੇ ਕਿਹਾ ਕਿ ਇਹ ਤਬਦੀਲੀਆਂ ਬੈਂਕਾਂ ਨੂੰ ਹੋਰ ਲਚਕ ਦੇਣਗੀਆਂ ਤੇ ਪਹਿਲੀ ਵਾਰ ਘਰ ਖਰੀਦਣ ਵਾਲਿਆਂ ਲਈ ਮੌਕੇ ਵਧਾਉਣਗੀਆਂ। ਉਹਨਾਂ ਨੇ ਅੱਗੇ ਕਿਹਾ ਹੈ ਕਿ ਸੌਖੀਆਂ ਡਿਫਾਲਟ ਸੈਟਿੰਗ ਜ਼ਿਆਦਾਤਰ ਸਮੇਂ ਲਈ ਲਾਗੂ ਰਹਿਣਗੀਆਂ, ਜਦ ਤੱਕ ਆਰਥਿਕ ਖਤਰੇ ਵਧੇ ਹੋਏ ਨਾ ਹੋਣ। ਇਸ ਦੇ ਨਾਲ ਹੀ ਡੈਬਟ ਟੂ ਇਨਕਮ ਯਾਨੀ ਕਿ ਡੀਟੀਆਈ ਪਾਬੰਦੀਆਂ ਅਜੇ ਵੀ ਬਦਲੀਆਂ ਨਹੀਂ ਜਾਣਗੀਆਂ। ਰਿਜ਼ਰਵ ਬੈਂਕ ਨੇ ਕਿਹਾ ਹੈ ਕਿ ਇਹ ਪਾਬੰਦੀਆਂ ਘੱਟ ਵਿਆਜ ਦਰਾਂ ਜਾਂ ਘਰਾਂ ਦੀ ਕੀਮਤ ਵਧਣ ਦੇ ਸਮੇਂ ਖਤਰੇ ਨੂੰ ਕਾਬੂ ਕਰਨ ਲਈ ਕਾਫੀ ਹਨ। ਅਗਲੇ ਸਾਲ ਤੋਂ ਇਹ ਨਿਯਮਾਂ ਦੀ ਸਮੀਖਿਆ ਲਈ ਇੱਕ ਨਵੀਂ ਫਾਈਨੈਂਸ਼ੀਅਲ ਪਾਲਿਸੀ ਕਮੇਟੀ ਕਰੇਗੀ, ਜੋ ਹਰ ਸਾਲ ਇਹਨਾਂ ਸੈਟਿੰਗਾਂ ਦੀ ਸਮੀਖਿਆ ਵੀ ਕਰੇਗੀ।
ਇਸ ਤੇ ਵਿਦੇਸ਼ ਮੰਤਰੀ ਨਿਕੋਲਾ ਵਿਲਸ ਨੇ ਇਸ ਕਦਮ ਦਾ ਸਵਾਗਤ ਕੀਤਾ ਹੈ। ਉਹਨਾਂ ਨੇ ਕਿਹਾ ਕਿ ਘਰ ਮਾਲਕ ਬਣਨਾ ਹਰ ਕੀਵੀ ਦਾ ਸੁਪਨਾ ਹੁੰਦਾ ਹੈ। ਇਹ ਤਬਦੀਲੀ ਲੋਕਾਂ ਲਈ ਆਪਣਾ ਪਹਿਲਾ ਘਰ ਖਰੀਦਣ ਦਾ ਮੌਕਾ ਆਸਾਨ ਬਣਾਏਗੀ। ਦੂਜੇ ਪਾਸੇ ਪ੍ਰਾਪਰਟੀ ਇਨਵੈਸਟਰਾਂ ਫਾਊਂਡੇਸ਼ਨ ਨੇ ਵੀ ਇਸ ਕਦਮ ਨੂੰ ਸਹੀ ਦਿਸ਼ਾ ਵੱਲ ਉੱਠਿਆ ਹੋਇਆ ਕਦਮ ਦੱਸਿਆ ਹੈ। ਇਸ ਦੇ ਸਬੰਧ ਵਿੱਚ ਸੰਘ ਦੇ ਐਡਵੋਕੇਸੀ ਮੈਨੇਜਰ ਮੈਟ ਵਾਲ ਨੇ ਕਿਹਾ ਹੈ ਕਿ ਇਹ ਤਬਦੀਲੀਆਂ ਨਿਸ਼ਾਨੇਵਾਰ ਹਨ, ਜੋ ਛੋਟੇ ਡਿਪੋਜ਼ਿਟ ਵਾਲੇ ਪਹਿਲੀ ਵਾਰ ਖਰੀਦਦਾਰਾਂ ਅਤੇ ਛੋਟੇ ਇਨਵੈਸਟਰਾਂ ਦੋਹਾਂ ਲਈ ਫਾਇਦੇਮੰਦ ਸਾਬਿਤ ਹੋਣਗੀਆਂ। ਇਸ ਨਾਲ ਰੈਂਟਲ ਸਪਲਾਈ ਵਧੇਗੀ, ਪਰ ਮਾਰਕੀਟ ਵਿੱਚ ਕੀਮਤਾਂ ਦੇ ਤੇਜ਼ ਵਾਧੇ ਦਾ ਖਤਰਾ ਨਹੀਂ ਹੋਵੇਗਾ। ਰਿਜ਼ਰਵ ਬੈਂਕ ਅਗਲੇ ਦੋ ਹਫ਼ਤਿਆਂ ਦੌਰਾਨ ਬੈਂਕਾਂ ਨਾਲ ਇਹਨਾਂ ਤਬਦੀਲੀਆਂ ਤੇ ਵਿਚਾਰ ਵਟਾਂਦਰਾ ਕਰੇਗਾ, ਜਿਸ ਤੋਂ ਬਾਅਦ ਅੰਤਿਮ ਫੈਸਲਾ ਸੁਣਾਇਆ ਜਾਵੇਗਾ। ਜੇ ਤਬਦੀਲੀਆਂ ਮਨਜ਼ੂਰ ਹੋ ਗਈਆਂ ਤਾਂ ਨਵੇਂ ਸਾਲ ਦੇ ਸ਼ੁਰੂ ਤੋਂ ਪਹਿਲੀ ਵਾਰ ਘਰ ਖਰੀਦਣ ਵਾਲਿਆਂ ਲਈ ਦਰਵਾਜ਼ੇ ਹੋਰ ਖੁੱਲ੍ਹੇ ਹੋ ਜਾਣਗੇ। ਨਿਊਜ਼ੀਲੈਂਡ ਰਿਜ਼ਰਵ ਬੈਂਕ ਨੇ ਉਹ ਤਬਦੀਲੀਆਂ ਐਲਾਨੀਆਂ ਹਨ, ਜੋ ਪਹਿਲੀ ਵਾਰ ਘਰ ਖਰੀਦਣ ਵਾਲਿਆਂ ਲਈ ਰਾਹ ਸੌਖਾ ਕਰ ਸਕਦੀਆਂ ਹਨ। ਇੱਕ ਦਸੰਬਰ ਤੋਂ ਬੈਂਕਾਂ ਨੂੰ ਹੋਰ ਵੱਧ ਗਾਹਕਾਂ ਨੂੰ ਛੋਟੇ ਡਿਪੋਜ਼ਿਟ ਨਾਲ ਲੋਨ ਦੇਣ ਦੀ ਇਜਾਜ਼ਤ ਹੋਵੇਗੀ। ਹੁਣ ਤੱਕ ਬੈਂਕ ਸਿਰਫ ਵੀਹ ਫੀਸਦੀ ਨਵੇਂ ਘਰੇਲੂ ਲੋਨਾਂ ਨੂੰ ਉਹਨਾਂ ਲੋਕਾਂ ਨੂੰ ਦੇ ਸਕਦੇ ਸਨ, ਜਿਨ੍ਹਾਂ ਦੇ ਕੋਲ ਵੀਹ ਫੀਸਦੀ ਤੋਂ ਘੱਟ ਡਿਪੋਜ਼ਿਟ ਸੀ, ਪਰ ਨਵੇਂ ਨਿਯਮਾਂ ਅਨੁਸਾਰ ਇਹ ਹੱਦ ਪੱਚੀ ਫੀਸਦੀ ਤੱਕ ਵਧਾਈ ਜਾ ਰਹੀ ਹੈ। ਇਸੇ ਤਰ੍ਹਾਂ ਪ੍ਰਾਪਰਟੀ ਵਿੱਚ ਨਿਵੇਸ਼ ਕਰਨ ਵਾਲਿਆਂ ਲਈ ਵੀ ਨਿਯਮ ਹੌਲੇ ਕੀਤੇ ਜਾਣਗੇ। ਹੁਣ ਬੈਂਕ ਪੰਜ ਫੀਸਦੀ ਦੇ ਬਜਾਏ ਦਸ ਫੀਸਦੀ ਨਵੇਂ ਲੋਨ ਉਹਨਾਂ ਇਨਵੈਸਟਰਾਂ ਨੂੰ ਦੇ ਸਕਣਗੇ, ਜਿਨ੍ਹਾਂ ਦੇ ਕੋਲ ਤੀਹ ਫੀਸਦੀ ਤੋਂ ਘੱਟ ਡਿਪੋਜ਼ਿਟ ਹੈ। ਰਿਜ਼ਰਵ ਬੈਂਕ ਦੇ Acting Assistant Governor of Financial Stability Angus McGregor ਨੇ ਕਿਹਾ ਹੈ ਕਿ ਘਰਾਂ ਦੀ ਕੀਮਤ ਹੁਣ ਸਥਿਰ ਹੈ, ਮਾਰਕੀਟ ਵਿੱਚ ਖਤਰਾ ਵੀ ਘੱਟ ਹੈ, ਇਸ ਲਈ ਲੋਨ ਨਿਯਮ ਹੌਲੇ ਕਰਨ ਦਾ ਇਹ ਸਹੀ ਸਮਾਂ ਹੈ। ਉਹਨਾਂ ਨੇ ਕਿਹਾ ਕਿ ਇਹ ਤਬਦੀਲੀਆਂ ਬੈਂਕਾਂ ਨੂੰ ਹੋਰ ਲਚਕ ਦੇਣਗੀਆਂ ਤੇ ਪਹਿਲੀ ਵਾਰ ਘਰ ਖਰੀਦਣ ਵਾਲਿਆਂ ਲਈ ਮੌਕੇ ਵਧਾਉਣਗੀਆਂ। ਉਹਨਾਂ ਨੇ ਅੱਗੇ ਕਿਹਾ ਹੈ ਕਿ ਸੌਖੀਆਂ ਡਿਫਾਲਟ ਸੈਟਿੰਗ ਜ਼ਿਆਦਾਤਰ ਸਮੇਂ ਲਈ ਲਾਗੂ ਰਹਿਣਗੀਆਂ, ਜਦ ਤੱਕ ਆਰਥਿਕ ਖਤਰੇ ਵਧੇ ਹੋਏ ਨਾ ਹੋਣ। ਇਸ ਦੇ ਨਾਲ ਹੀ ਡੈਬਟ ਟੂ ਇਨਕਮ ਯਾਨੀ ਕਿ ਡੀ ਟੀ ਆਈ ਪਾਬੰਦੀਆਂ ਅਜੇ ਵੀ ਬਦਲੀਆਂ ਨਹੀਂ ਜਾਣਗੀਆਂ। ਰਿਜ਼ਰਵ ਬੈਂਕ ਨੇ ਕਿਹਾ ਹੈ ਕਿ ਇਹ ਪਾਬੰਦੀਆਂ ਘੱਟ ਵਿਆਜ ਦਰਾਂ ਜਾਂ ਘਰਾਂ ਦੀ ਕੀਮਤ ਵਧਣ ਦੇ ਸਮੇਂ ਖਤਰੇ ਨੂੰ ਕਾਬੂ ਕਰਨ ਲਈ ਕਾਫੀ ਹਨ। ਅਗਲੇ ਸਾਲ ਤੋਂ ਇਹ ਨਿਯਮਾਂ ਦੀ ਸਮੀਖਿਆ ਲਈ ਇੱਕ ਨਵੀਂ ਫਾਈਨੈਂਸ਼ੀਅਲ ਪਾਲਿਸੀ ਕਮੇਟੀ ਕਰੇਗੀ, ਜੋ ਹਰ ਸਾਲ ਇਹਨਾਂ ਸੈਟਿੰਗਾਂ ਦੀ ਸਮੀਖਿਆ ਵੀ ਕਰੇਗੀ। ਇਸ ਤੇ ਵਿਦੇਸ਼ ਮੰਤਰੀ ਨਿਕੋਲਾ ਵਿਲਸ ਨੇ ਇਸ ਕਦਮ ਦਾ ਸਵਾਗਤ ਕੀਤਾ ਹੈ। ਉਹਨਾਂ ਨੇ ਕਿਹਾ ਕਿ ਘਰ ਮਾਲਕ ਬਣਨਾ ਹਰ ਕੀਵੀ ਦਾ ਸੁਪਨਾ ਹੁੰਦਾ ਹੈ। ਇਹ ਤਬਦੀਲੀ ਲੋਕਾਂ ਲਈ ਆਪਣਾ ਪਹਿਲਾ ਘਰ ਖਰੀਦਣ ਦਾ ਮੌਕਾ ਆਸਾਨ ਬਣਾਏਗੀ। ਦੂਜੇ ਪਾਸੇ ਪ੍ਰਾਪਰਟੀ ਇਨਵੈਸਟਰਾਂ ਫਾਊਂਡੇਸ਼ਨ ਨੇ ਵੀ ਇਸ ਕਦਮ ਨੂੰ ਸਹੀ ਦਿਸ਼ਾ ਵੱਲ ਉੱਠਿਆ ਹੋਇਆ ਕਦਮ ਦੱਸਿਆ ਹੈ। ਇਸ ਦੇ ਸਬੰਧ ਵਿੱਚ ਸੰਘ ਦੇ ਐਡਵੋਕੇਸੀ ਮੈਨੇਜਰ ਮੈਟ ਵਾਲ ਨੇ ਕਿਹਾ ਹੈ ਕਿ ਇਹ ਤਬਦੀਲੀਆਂ ਨਿਸ਼ਾਨੇਵਾਰ ਹਨ, ਜੋ ਛੋਟੇ ਡਿਪੋਜ਼ਿਟ ਵਾਲੇ ਪਹਿਲੀ ਵਾਰ ਖਰੀਦਦਾਰਾਂ ਅਤੇ ਛੋਟੇ ਇਨਵੈਸਟਰਾਂ ਦੋਹਾਂ ਲਈ ਫਾਇਦੇਮੰਦ ਸਾਬਿਤ ਹੋਣਗੀਆਂ। ਇਸ ਨਾਲ ਰੈਂਟਲ ਸਪਲਾਈ ਵਧੇਗੀ, ਪਰ ਮਾਰਕੀਟ ਵਿੱਚ ਕੀਮਤਾਂ ਦੇ ਤੇਜ਼ ਵਾਧੇ ਦਾ ਖਤਰਾ ਨਹੀਂ ਹੋਵੇਗਾ। ਰਿਜ਼ਰਵ ਬੈਂਕ ਅਗਲੇ ਦੋ ਹਫ਼ਤਿਆਂ ਦੌਰਾਨ ਬੈਂਕਾਂ ਨਾਲ ਇਹਨਾਂ ਤਬਦੀਲੀਆਂ ਤੇ ਵਿਚਾਰ ਵਟਾਂਦਰਾ ਕਰੇਗਾ, ਜਿਸ ਤੋਂ ਬਾਅਦ ਅੰਤਿਮ ਫੈਸਲਾ ਸੁਣਾਇਆ ਜਾਵੇਗਾ।
ਜੇ ਤਬਦੀਲੀਆਂ ਮਨਜ਼ੂਰ ਹੋ ਗਈਆਂ ਤਾਂ ਨਵੇਂ ਸਾਲ ਦੇ ਸ਼ੁਰੂ ਤੋਂ ਪਹਿਲੀ ਵਾਰ ਘਰ ਖਰੀਦਣ ਵਾਲਿਆਂ ਲਈ ਦਰਵਾਜ਼ੇ ਹੋਰ ਖੁੱਲ੍ਹੇ ਹੋ ਜਾਣਗੇ। ਨਿਊਜ਼ੀਲੈਂਡ ਰਿਜ਼ਰਵ ਬੈਂਕ ਨੇ ਉਹ ਤਬਦੀਲੀਆਂ ਐਲਾਨੀਆਂ ਹਨ ਜੋ ਪਹਿਲੀ ਵਾਰ ਘਰ ਖਰੀਦਣ ਵਾਲਿਆਂ ਲਈ ਰਾਹ ਸੌਖਾ ਕਰ ਸਕਦੀਆਂ ਹਨ। ਇੱਕ ਦਸੰਬਰ ਤੋਂ ਬੈਂਕਾਂ ਨੂੰ ਹੋਰ ਵੱਧ ਗਾਹਕਾਂ ਨੂੰ ਛੋਟੇ ਡਿਪਾਜ਼ਿਟ ਨਾਲ ਲੋਨ ਦੇਣ ਦੀ ਇਜਾਜ਼ਤ ਹੋਵੇਗੀ। ਹੁਣ ਤੱਕ ਬੈਂਕ ਸਿਰਫ ਵੀਹ ਫੀਸਦੀ ਨਵੇਂ ਘਰੇਲੂ ਲੋਨਾਂ ਨੂੰ ਉਹਨਾਂ ਲੋਕਾਂ ਨੂੰ ਦੇ ਸਕਦੇ ਸਨ ਜਿਨ੍ਹਾਂ ਦੇ ਕੋਲ ਵੀਹ ਫੀਸਦੀ ਤੋਂ ਘੱਟ ਡਿਪਾਜ਼ਿਟ ਸੀ, ਪਰ ਨਵੇਂ ਨਿਯਮਾਂ ਅਨੁਸਾਰ ਇਹ ਹੱਦ ਪੱਚੀ ਫੀਸਦੀ ਤੱਕ ਵਧਾਈ ਜਾ ਰਹੀ ਹੈ। ਇਸੇ ਤਰ੍ਹਾਂ ਪ੍ਰਾਪਰਟੀ ਵਿੱਚ ਨਿਵੇਸ਼ ਕਰਨ ਵਾਲਿਆਂ ਲਈ ਵੀ ਨਿਯਮ ਹੌਲੇ ਕੀਤੇ ਜਾਣਗੇ। ਹੁਣ ਬੈਂਕ ਪੰਜ ਫੀਸਦੀ ਦੇ ਬਜਾਏ ਦਸ ਫੀਸਦੀ ਨਵੇਂ ਲੋਨ ਉਹਨਾਂ ਇਨਵੈਸਟਰਾਂ ਨੂੰ ਦੇ ਸਕਣਗੇ ਜਿਨ੍ਹਾਂ ਦੇ ਕੋਲ ਤੀਹ ਫੀਸਦੀ ਤੋਂ ਘੱਟ ਡਿਪਾਜ਼ਿਟ ਹੈ। ਰਿਜ਼ਰਵ ਬੈਂਕ ਦੇ Acting Assistant Governor of Financial Stability Angus McGregor ਨੇ ਕਿਹਾ ਹੈ ਕਿ ਘਰਾਂ ਦੀ ਕੀਮਤ ਹੁਣ ਸਥਿਰ ਹੈ, ਮਾਰਕੀਟ ਵਿੱਚ ਖਤਰਾ ਵੀ ਘੱਟ ਹੈ, ਇਸ ਲਈ ਲੋਨ ਨਿਯਮ ਹੌਲੇ ਕਰਨ ਦਾ ਇਹ ਸਹੀ ਸਮਾਂ ਹੈ। ਉਹਨਾਂ ਨੇ ਕਿਹਾ ਕਿ ਇਹ ਤਬਦੀਲੀਆਂ ਬੈਂਕਾਂ ਨੂੰ ਹੋਰ ਲਚਕ ਦੇਣਗੀਆਂ ਤੇ ਪਹਿਲੀ ਵਾਰ ਘਰ ਖਰੀਦਣ ਵਾਲਿਆਂ ਲਈ ਮੌਕੇ ਵਧਾਉਣਗੀਆਂ। ਉਹਨਾਂ ਨੇ ਅੱਗੇ ਕਿਹਾ ਹੈ ਕਿ ਸੌਖੀਆਂ ਡਿਫਾਲਟ ਸੈਟਿੰਗ ਜ਼ਿਆਦਾਤਰ ਸਮੇਂ ਲਈ ਲਾਗੂ ਰਹਿਣਗੀਆਂ ਜਦ ਤੱਕ ਆਰਥਿਕ ਖਤਰੇ ਵਧੇ ਹੋਏ ਨਾ ਹੋਣ। ਇਸ ਦੇ ਨਾਲ ਹੀ ਡੈਬਟ ਟੂ ਇਨਕਮ ਯਾਨੀ ਕਿ ਡੀ ਟੀ ਆਈ ਪਾਬੰਦੀਆਂ ਅਜੇ ਵੀ ਬਦਲੀਆਂ ਨਹੀਂ ਜਾਣਗੀਆਂ। ਰਿਜ਼ਰਵ ਬੈਂਕ ਨੇ ਕਿਹਾ ਹੈ ਕਿ ਇਹ ਪਾਬੰਦੀਆਂ ਘੱਟ ਵਿਆਜ ਦਰਾਂ ਜਾਂ ਘਰਾਂ ਦੀ ਕੀਮਤ ਵਧਣ ਦੇ ਸਮੇਂ ਖਤਰੇ ਨੂੰ ਕਾਬੂ ਕਰਨ ਲਈ ਕਾਫੀ ਹਨ। ਅਗਲੇ ਸਾਲ ਤੋਂ ਇਹ ਨਿਯਮਾਂ ਦੀ ਸਮੀਖਿਆ ਲਈ ਇੱਕ ਨਵੀਂ ਫਾਈਨੈਂਸ਼ੀਅਲ ਪਾਲਿਸੀ ਕਮੇਟੀ ਕਰੇਗੀ, ਜੋ ਹਰ ਸਾਲ ਇਹਨਾਂ ਸੈਟਿੰਗਾਂ ਦੀ ਸਮੀਖਿਆ ਵੀ ਕਰੇਗੀ। ਇਸ ਤੇ ਵਿਦੇਸ਼ ਮੰਤਰੀ ਨਿਕੋਲਾ ਵਿਲਸ ਨੇ ਇਸ ਕਦਮ ਦਾ ਸਵਾਗਤ ਕੀਤਾ ਹੈ। ਉਹਨਾਂ ਨੇ ਕਿਹਾ ਕਿ ਘਰ ਮਾਲਕ ਬਣਨਾ ਹਰ ਕੀਵੀ ਦਾ ਸੁਪਨਾ ਹੁੰਦਾ ਹੈ। ਇਹ ਤਬਦੀਲੀ ਲੋਕਾਂ ਲਈ ਆਪਣਾ ਪਹਿਲਾ ਘਰ ਖਰੀਦਣ ਦਾ ਮੌਕਾ ਆਸਾਨ ਬਣਾਏਗੀ। ਦੂਜੇ ਪਾਸੇ ਪ੍ਰਾਪਰਟੀ ਇਨਵੈਸਟਰਾਂ ਫਾਊਂਡੇਸ਼ਨ ਨੇ ਵੀ ਇਸ ਕਦਮ ਨੂੰ ਸਹੀ ਦਿਸ਼ਾ ਵੱਲ ਉੱਠਿਆ ਹੋਇਆ ਕਦਮ ਦੱਸਿਆ ਹੈ। ਇਸ ਦੇ ਸਬੰਧ ਵਿੱਚ ਸੰਘ ਦੇ ਐਡਵੋਕੇਸੀ ਮੈਨੇਜਰ ਮੈਟ ਵਾਲ ਨੇ ਕਿਹਾ ਹੈ ਕਿ ਇਹ ਤਬਦੀਲੀਆਂ ਨਿਸ਼ਾਨੇਵਾਰ ਹਨ ਜੋ ਛੋਟੇ ਡਿਪਾਜ਼ਿਟ ਵਾਲੇ ਪਹਿਲੀ ਵਾਰ ਖਰੀਦਦਾਰਾਂ ਅਤੇ ਛੋਟੇ ਇਨਵੈਸਟਰਾਂ ਦੋਹਾਂ ਲਈ ਫਾਇਦੇਮੰਦ ਸਾਬਿਤ ਹੋਣਗੀਆਂ। ਇਸ ਨਾਲ ਰੈਂਟਲ ਸਪਲਾਈ ਵਧੇਗੀ, ਪਰ ਮਾਰਕੀਟ ਵਿੱਚ ਕੀਮਤਾਂ ਦੇ ਤੇਜ਼ ਵਾਧੇ ਦਾ ਖਤਰਾ ਨਹੀਂ ਹੋਵੇਗਾ। ਰਿਜ਼ਰਵ ਬੈਂਕ ਅਗਲੇ ਦੋ ਹਫ਼ਤਿਆਂ ਦੌਰਾਨ ਬੈਂਕਾਂ ਨਾਲ ਇਹਨਾਂ ਤਬਦੀਲੀਆਂ ਤੇ ਵਿਚਾਰ ਵਟਾਂਦਰਾ ਕਰੇਗਾ, ਜਿਸ ਤੋਂ ਬਾਅਦ ਅੰਤਿਮ ਫੈਸਲਾ ਸੁਣਾਇਆ ਜਾਵੇਗਾ। ਜੇ ਤਬਦੀਲੀਆਂ ਮਨਜ਼ੂਰ ਹੋ ਗਈਆਂ ਤਾਂ ਨਵੇਂ ਸਾਲ ਦੇ ਸ਼ੁਰੂ ਤੋਂ ਪਹਿਲੀ ਵਾਰ ਘਰ ਖਰੀਦਣ ਵਾਲਿਆਂ ਲਈ ਦਰਵਾਜ਼ੇ ਹੋਰ ਖੁੱਲ੍ਹੇ ਹੋ ਜਾਣਗੇ। ਨਿਊਜ਼ੀਲੈਂਡ ਰਿਜ਼ਰਵ ਬੈਂਕ ਨੇ ਉਹ ਤਬਦੀਲੀਆਂ ਐਲਾਨੀਆਂ ਹਨ ਜੋ ਪਹਿਲੀ ਵਾਰ ਘਰ ਖਰੀਦਣ ਵਾਲਿਆਂ ਲਈ ਰਾਹ ਸੌਖਾ ਕਰ ਸਕਦੀਆਂ ਹਨ। ਇੱਕ ਦਸੰਬਰ ਤੋਂ ਬੈਂਕਾਂ ਨੂੰ ਹੋਰ ਵੱਧ ਗਾਹਕਾਂ ਨੂੰ ਛੋਟੇ ਡਿਪਾਜ਼ਿਟ ਨਾਲ ਲੋਨ ਦੇਣ ਦੀ ਇਜਾਜ਼ਤ ਹੋਵੇਗੀ। ਹੁਣ ਤੱਕ ਬੈਂਕ ਸਿਰਫ ਵੀਹ ਫੀਸਦੀ ਨਵੇਂ ਘਰੇਲੂ ਲੋਨਾਂ ਨੂੰ ਉਹਨਾਂ ਲੋਕਾਂ ਨੂੰ ਦੇ ਸਕਦੇ ਸਨ ਜਿਨ੍ਹਾਂ ਦੇ ਕੋਲ ਵੀਹ ਫੀਸਦੀ ਤੋਂ ਘੱਟ ਡਿਪਾਜ਼ਿਟ ਸੀ, ਪਰ ਨਵੇਂ ਨਿਯਮਾਂ ਅਨੁਸਾਰ ਇਹ ਹੱਦ ਪੱਚੀ ਫੀਸਦੀ ਤੱਕ ਵਧਾਈ ਜਾ ਰਹੀ ਹੈ। ਇਸੇ ਤਰ੍ਹਾਂ ਪ੍ਰਾਪਰਟੀ ਵਿੱਚ ਨਿਵੇਸ਼ ਕਰਨ ਵਾਲਿਆਂ ਲਈ ਵੀ ਨਿਯਮ ਹੌਲੇ ਕੀਤੇ ਜਾਣਗੇ। ਹੁਣ ਬੈਂਕ ਪੰਜ ਫੀਸਦੀ ਦੇ ਬਜਾਏ ਦਸ ਫੀਸਦੀ ਨਵੇਂ ਲੋਨ ਉਹਨਾਂ ਇਨਵੈਸਟਰਾਂ ਨੂੰ ਦੇ ਸਕਣਗੇ ਜਿਨ੍ਹਾਂ ਦੇ ਕੋਲ ਤੀਹ ਫੀਸਦੀ ਤੋਂ ਘੱਟ ਡਿਪਾਜ਼ਿਟ ਹੈ।
ਰਿਜ਼ਰਵ ਬੈਂਕ ਦੇ Acting Assistant Governor of Financial Stability Angus McGregor ਨੇ ਕਿਹਾ ਹੈ ਕਿ ਘਰਾਂ ਦੀ ਕੀਮਤ ਹੁਣ ਸਥਿਰ ਹੈ, ਮਾਰਕੀਟ ਵਿੱਚ ਖਤਰਾ ਵੀ ਘੱਟ ਹੈ, ਇਸ ਲਈ ਲੋਨ ਨਿਯਮ ਹੌਲੇ ਕਰਨ ਦਾ ਇਹ ਸਹੀ ਸਮਾਂ ਹੈ। ਉਹਨਾਂ ਨੇ ਕਿਹਾ ਕਿ ਇਹ ਤਬਦੀਲੀਆਂ ਬੈਂਕਾਂ ਨੂੰ ਹੋਰ ਲਚਕ ਦੇਣਗੀਆਂ ਤੇ ਪਹਿਲੀ ਵਾਰ ਘਰ ਖਰੀਦਣ ਵਾਲਿਆਂ ਲਈ ਮੌਕੇ ਵਧਾਉਣਗੀਆਂ। ਉਹਨਾਂ ਨੇ ਅੱਗੇ ਕਿਹਾ ਹੈ ਕਿ ਸੌਖੀਆਂ ਡਿਫਾਲਟ ਸੈਟਿੰਗ ਜ਼ਿਆਦਾਤਰ ਸਮੇਂ ਲਈ ਲਾਗੂ ਰਹਿਣਗੀਆਂ, ਜਦ ਤੱਕ ਆਰਥਿਕ ਖਤਰੇ ਵਧੇ ਹੋਏ ਨਾ ਹੋਣ। ਇਸ ਦੇ ਨਾਲ ਹੀ ਡੈਬਟ ਟੂ ਇਨਕਮ ਯਾਨੀ ਕਿ ਡੀਟੀਆਈ ਪਾਬੰਦੀਆਂ ਅਜੇ ਵੀ ਬਦਲੀਆਂ ਨਹੀਂ ਜਾਣਗੀਆਂ। ਰਿਜ਼ਰਵ ਬੈਂਕ ਨੇ ਕਿਹਾ ਹੈ ਕਿ ਇਹ ਪਾਬੰਦੀਆਂ ਘੱਟ ਵਿਆਜ ਦਰਾਂ ਜਾਂ ਘਰਾਂ ਦੀ ਕੀਮਤ ਵਧਣ ਦੇ ਸਮੇਂ ਖਤਰੇ ਨੂੰ ਕਾਬੂ ਕਰਨ ਲਈ ਕਾਫੀ ਹਨ। ਅਗਲੇ ਸਾਲ ਤੋਂ ਇਹ ਨਿਯਮਾਂ ਦੀ ਸਮੀਖਿਆ ਲਈ ਇੱਕ ਨਵੀਂ ਫਾਈਨੈਂਸ਼ੀਅਲ ਪਾਲਿਸੀ ਕਮੇਟੀ ਕਰੇਗੀ, ਜੋ ਹਰ ਸਾਲ ਇਹਨਾਂ ਸੈਟਿੰਗਾਂ ਦੀ ਸਮੀਖਿਆ ਵੀ ਕਰੇਗੀ। ਇਸ ਤੇ ਵਿਦੇਸ਼ ਮੰਤਰੀ ਨਿਕੋਲਾ ਵਿਲਸ ਨੇ ਇਸ ਕਦਮ ਦਾ ਸਵਾਗਤ ਕੀਤਾ ਹੈ। ਉਹਨਾਂ ਨੇ ਕਿਹਾ ਕਿ ਘਰ ਮਾਲਕ ਬਣਨਾ ਹਰ ਕੀਵੀ ਦਾ ਸੁਪਨਾ ਹੁੰਦਾ ਹੈ। ਇਹ ਤਬਦੀਲੀ ਲੋਕਾਂ ਲਈ ਆਪਣਾ ਪਹਿਲਾ ਘਰ ਖਰੀਦਣ ਦਾ ਮੌਕਾ ਆਸਾਨ ਬਣਾਏਗੀ। ਦੂਜੇ ਪਾਸੇ ਪ੍ਰਾਪਰਟੀ ਇਨਵੈਸਟਰਾਂ ਫਾਊਂਡੇਸ਼ਨ ਨੇ ਵੀ ਇਸ ਕਦਮ ਨੂੰ ਸਹੀ ਦਿਸ਼ਾ ਵੱਲ ਉੱਠਿਆ ਹੋਇਆ ਕਦਮ ਦੱਸਿਆ ਹੈ। ਇਸ ਦੇ ਸਬੰਧ ਵਿੱਚ ਸੰਘ ਦੇ ਐਡਵੋਕੇਸੀ ਮੈਨੇਜਰ ਮੈਟ ਵਾਲ ਨੇ ਕਿਹਾ ਹੈ ਕਿ ਇਹ ਤਬਦੀਲੀਆਂ ਨਿਸ਼ਾਨੇਵਾਰ ਹਨ, ਜੋ ਛੋਟੇ ਡਿਪੋਜ਼ਿਟ ਵਾਲੇ ਪਹਿਲੀ ਵਾਰ ਖਰੀਦਦਾਰਾਂ ਅਤੇ ਛੋਟੇ ਇਨਵੈਸਟਰਾਂ ਦੋਹਾਂ ਲਈ ਫਾਇਦੇਮੰਦ ਸਾਬਿਤ ਹੋਣਗੀਆਂ। ਇਸ ਨਾਲ ਰੈਂਟਲ ਸਪਲਾਈ ਵਧੇਗੀ, ਪਰ ਮਾਰਕੀਟ ਵਿੱਚ ਕੀਮਤਾਂ ਦੇ ਤੇਜ਼ ਵਾਧੇ ਦਾ ਖਤਰਾ ਨਹੀਂ ਹੋਵੇਗਾ। ਰਿਜ਼ਰਵ ਬੈਂਕ ਅਗਲੇ ਦੋ ਹਫ਼ਤਿਆਂ ਦੌਰਾਨ ਬੈਂਕਾਂ ਨਾਲ ਇਹਨਾਂ ਤਬਦੀਲੀਆਂ ਤੇ ਵਿਚਾਰ ਵਟਾਂਦਰਾ ਕਰੇਗਾ, ਜਿਸ ਤੋਂ ਬਾਅਦ ਅੰਤਿਮ ਫੈਸਲਾ ਸੁਣਾਇਆ ਜਾਵੇਗਾ। ਜੇ ਤਬਦੀਲੀਆਂ ਮਨਜ਼ੂਰ ਹੋ ਗਈਆਂ ਤਾਂ ਨਵੇਂ ਸਾਲ ਦੇ ਸ਼ੁਰੂ ਤੋਂ ਪਹਿਲੀ ਵਾਰ ਘਰ ਖਰੀਦਣ ਵਾਲਿਆਂ ਲਈ ਦਰਵਾਜ਼ੇ ਹੋਰ ਖੁੱਲ੍ਹੇ ਹੋ ਜਾਣਗੇ। ਨਿਊਜ਼ੀਲੈਂਡ ਰਿਜ਼ਰਵ ਬੈਂਕ ਨੇ ਉਹ ਤਬਦੀਲੀਆਂ ਐਲਾਨੀਆਂ ਹਨ, ਜੋ ਪਹਿਲੀ ਵਾਰ ਘਰ ਖਰੀਦਣ ਵਾਲਿਆਂ ਲਈ ਰਾਹ ਸੌਖਾ ਕਰ ਸਕਦੀਆਂ ਹਨ। ਇੱਕ ਦਸੰਬਰ ਤੋਂ ਬੈਂਕਾਂ ਨੂੰ ਹੋਰ ਵੱਧ ਗਾਹਕਾਂ ਨੂੰ ਛੋਟੇ ਡਿਪੋਜ਼ਿਟ ਨਾਲ ਲੋਨ ਦੇਣ ਦੀ ਇਜਾਜ਼ਤ ਹੋਵੇਗੀ। ਹੁਣ ਤੱਕ ਬੈਂਕ ਸਿਰਫ ਵੀਹ ਫੀਸਦੀ ਨਵੇਂ ਘਰੇਲੂ ਲੋਨਾਂ ਨੂੰ ਉਹਨਾਂ ਲੋਕਾਂ ਨੂੰ ਦੇ ਸਕਦੇ ਸਨ, ਜਿਨ੍ਹਾਂ ਦੇ ਕੋਲ ਵੀਹ ਫੀਸਦੀ ਤੋਂ ਘੱਟ ਡਿਪੋਜ਼ਿਟ ਸੀ, ਪਰ ਨਵੇਂ ਨਿਯਮਾਂ ਅਨੁਸਾਰ ਇਹ ਹੱਦ ਪੱਚੀ ਫੀਸਦੀ ਤੱਕ ਵਧਾਈ ਜਾ ਰਹੀ ਹੈ। ਇਸੇ ਤਰ੍ਹਾਂ ਪ੍ਰਾਪਰਟੀ ਵਿੱਚ ਨਿਵੇਸ਼ ਕਰਨ ਵਾਲਿਆਂ ਲਈ ਵੀ ਨਿਯਮ ਹੌਲੇ ਕੀਤੇ ਜਾਣਗੇ। ਹੁਣ ਬੈਂਕ ਪੰਜ ਫੀਸਦੀ ਦੇ ਬਜਾਏ ਦਸ ਫੀਸਦੀ ਨਵੇਂ ਲੋਨ ਉਹਨਾਂ ਇਨਵੈਸਟਰਾਂ ਨੂੰ ਦੇ ਸਕਣਗੇ, ਜਿਨ੍ਹਾਂ ਦੇ ਕੋਲ ਤੀਹ ਫੀਸਦੀ ਤੋਂ ਘੱਟ ਡਿਪੋਜ਼ਿਟ ਹੈ। ਰਿਜ਼ਰਵ ਬੈਂਕ ਦੇ Acting Assistant Governor of Financial Stability Angus McGregor ਨੇ ਕਿਹਾ ਹੈ ਕਿ ਘਰਾਂ ਦੀ ਕੀਮਤ ਹੁਣ ਸਥਿਰ ਹੈ, ਮਾਰਕੀਟ ਵਿੱਚ ਖਤਰਾ ਵੀ ਘੱਟ ਹੈ, ਇਸ ਲਈ ਲੋਨ ਨਿਯਮ ਹੌਲੇ ਕਰਨ ਦਾ ਇਹ ਸਹੀ ਸਮਾਂ ਹੈ। ਉਹਨਾਂ ਨੇ ਕਿਹਾ ਕਿ ਇਹ ਤਬਦੀਲੀਆਂ ਬੈਂਕਾਂ ਨੂੰ ਹੋਰ ਲਚਕ ਦੇਣਗੀਆਂ ਤੇ ਪਹਿਲੀ ਵਾਰ ਘਰ ਖਰੀਦਣ ਵਾਲਿਆਂ ਲਈ ਮੌਕੇ ਵਧਾਉਣਗੀਆਂ। ਉਹਨਾਂ ਨੇ ਅੱਗੇ ਕਿਹਾ ਹੈ ਕਿ ਸੌਖੀਆਂ ਡਿਫਾਲਟ ਸੈਟਿੰਗ ਜ਼ਿਆਦਾਤਰ ਸਮੇਂ ਲਈ ਲਾਗੂ ਰਹਿਣਗੀਆਂ, ਜਦ ਤੱਕ ਆਰਥਿਕ ਖਤਰੇ ਵਧੇ ਹੋਏ ਨਾ ਹੋਣ। ਇਸ ਦੇ ਨਾਲ ਹੀ ਡੈਬਟ ਟੂ ਇਨਕਮ ਯਾਨੀ ਕਿ ਡੀਟੀਆਈ ਪਾਬੰਦੀਆਂ ਅਜੇ ਵੀ ਬਦਲੀਆਂ ਨਹੀਂ ਜਾਣਗੀਆਂ। ਰਿਜ਼ਰਵ ਬੈਂਕ ਨੇ ਕਿਹਾ ਹੈ ਕਿ ਇਹ ਪਾਬੰਦੀਆਂ ਘੱਟ ਵਿਆਜ ਦਰਾਂ ਜਾਂ ਘਰਾਂ ਦੀ ਕੀਮਤ ਵਧਣ ਦੇ ਸਮੇਂ ਖਤਰੇ ਨੂੰ ਕਾਬੂ ਕਰਨ ਲਈ ਕਾਫੀ ਹਨ। ਅਗਲੇ ਸਾਲ ਤੋਂ ਇਹ ਨਿਯਮਾਂ ਦੀ ਸਮੀਖਿਆ ਲਈ ਇੱਕ ਨਵੀਂ ਫਾਈਨੈਂਸ਼ੀਅਲ ਪਾਲਿਸੀ ਕਮੇਟੀ ਕਰੇਗੀ, ਜੋ ਹਰ ਸਾਲ ਇਹਨਾਂ ਸੈਟਿੰਗਾਂ ਦੀ ਸਮੀਖਿਆ ਵੀ ਕਰੇਗੀ।
ਇਸ ਤੇ ਵਿਦੇਸ਼ ਮੰਤਰੀ ਨਿਕੋਲਾ ਵਿਲਸ ਨੇ ਇਸ ਕਦਮ ਦਾ ਸਵਾਗਤ ਕੀਤਾ ਹੈ। ਉਹਨਾਂ ਨੇ ਕਿਹਾ ਕਿ ਘਰ ਮਾਲਕ ਬਣਨਾ ਹਰ ਕੀਵੀ ਦਾ ਸੁਪਨਾ ਹੁੰਦਾ ਹੈ। ਇਹ ਤਬਦੀਲੀ ਲੋਕਾਂ ਲਈ ਆਪਣਾ ਪਹਿਲਾ ਘਰ ਖਰੀਦਣ ਦਾ ਮੌਕਾ ਆਸਾਨ ਬਣਾਏਗੀ। ਦੂਜੇ ਪਾਸੇ ਪ੍ਰਾਪਰਟੀ ਇਨਵੈਸਟਰਾਂ ਫਾਊਂਡੇਸ਼ਨ ਨੇ ਵੀ ਇਸ ਕਦਮ ਨੂੰ ਸਹੀ ਦਿਸ਼ਾ ਵੱਲ ਉੱਠਿਆ ਹੋਇਆ ਕਦਮ ਦੱਸਿਆ ਹੈ। ਇਸ ਦੇ ਸਬੰਧ ਵਿੱਚ ਸੰਘ ਦੇ ਐਡਵੋਕੇਸੀ ਮੈਨੇਜਰ ਮੈਟ ਵਾਲ ਨੇ ਕਿਹਾ ਹੈ ਕਿ ਇਹ ਤਬਦੀਲੀਆਂ ਨਿਸ਼ਾਨੇਵਾਰ ਹਨ, ਜੋ ਛੋਟੇ ਡਿਪੋਜ਼ਿਟ ਵਾਲੇ ਪਹਿਲੀ ਵਾਰ ਖਰੀਦਦਾਰਾਂ ਅਤੇ ਛੋਟੇ ਇਨਵੈਸਟਰਾਂ ਦੋਹਾਂ ਲਈ ਫਾਇਦੇਮੰਦ ਸਾਬਿਤ ਹੋਣਗੀਆਂ। ਇਸ ਨਾਲ ਰੈਂਟਲ ਸਪਲਾਈ ਵਧੇਗੀ, ਪਰ ਮਾਰਕੀਟ ਵਿੱਚ ਕੀਮਤਾਂ ਦੇ ਤੇਜ਼ ਵਾਧੇ ਦਾ ਖਤਰਾ ਨਹੀਂ ਹੋਵੇਗਾ। ਰਿਜ਼ਰਵ ਬੈਂਕ ਅਗਲੇ ਦੋ ਹਫ਼ਤਿਆਂ ਦੌਰਾਨ ਬੈਂਕਾਂ ਨਾਲ ਇਹਨਾਂ ਤਬਦੀਲੀਆਂ ਤੇ ਵਿਚਾਰ ਵਟਾਂਦਰਾ ਕਰੇਗਾ, ਜਿਸ ਤੋਂ ਬਾਅਦ ਅੰਤਿਮ ਫੈਸਲਾ ਸੁਣਾਇਆ ਜਾਵੇਗਾ। ਜੇ ਤਬਦੀਲੀਆਂ ਮਨਜ਼ੂਰ ਹੋ ਗਈਆਂ ਤਾਂ ਨਵੇਂ ਸਾਲ ਦੇ ਸ਼ੁਰੂ ਤੋਂ ਪਹਿਲੀ ਵਾਰ ਘਰ ਖਰੀਦਣ ਵਾਲਿਆਂ ਲਈ ਦਰਵਾਜ਼ੇ ਹੋਰ ਖੁੱਲ੍ਹੇ ਹੋ ਜਾਣਗੇ। ਨਿਊਜ਼ੀਲੈਂਡ ਰਿਜ਼ਰਵ ਬੈਂਕ ਨੇ ਉਹ ਤਬਦੀਲੀਆਂ ਐਲਾਨੀਆਂ ਹਨ, ਜੋ ਪਹਿਲੀ ਵਾਰ ਘਰ ਖਰੀਦਣ ਵਾਲਿਆਂ ਲਈ ਰਾਹ ਸੌਖਾ ਕਰ ਸਕਦੀਆਂ ਹਨ। ਇੱਕ ਦਸੰਬਰ ਤੋਂ ਬੈਂਕਾਂ ਨੂੰ ਹੋਰ ਵੱਧ ਗਾਹਕਾਂ ਨੂੰ ਛੋਟੇ ਡਿਪੋਜ਼ਿਟ ਨਾਲ ਲੋਨ ਦੇਣ ਦੀ ਇਜਾਜ਼ਤ ਹੋਵੇਗੀ। ਹੁਣ ਤੱਕ ਬੈਂਕ ਸਿਰਫ ਵੀਹ ਫੀਸਦੀ ਨਵੇਂ ਘਰੇਲੂ ਲੋਨਾਂ ਨੂੰ ਉਹਨਾਂ ਲੋਕਾਂ ਨੂੰ ਦੇ ਸਕਦੇ ਸਨ, ਜਿਨ੍ਹਾਂ ਦੇ ਕੋਲ ਵੀਹ ਫੀਸਦੀ ਤੋਂ ਘੱਟ ਡਿਪੋਜ਼ਿਟ ਸੀ, ਪਰ ਨਵੇਂ ਨਿਯਮਾਂ ਅਨੁਸਾਰ ਇਹ ਹੱਦ ਪੱਚੀ ਫੀਸਦੀ ਤੱਕ ਵਧਾਈ ਜਾ ਰਹੀ ਹੈ। ਇਸੇ ਤਰ੍ਹਾਂ ਪ੍ਰਾਪਰਟੀ ਵਿੱਚ ਨਿਵੇਸ਼ ਕਰਨ ਵਾਲਿਆਂ ਲਈ ਵੀ ਨਿਯਮ ਹੌਲੇ ਕੀਤੇ ਜਾਣਗੇ। ਹੁਣ ਬੈਂਕ ਪੰਜ ਫੀਸਦੀ ਦੇ ਬਜਾਏ ਦਸ ਫੀਸਦੀ ਨਵੇਂ ਲੋਨ ਉਹਨਾਂ ਇਨਵੈਸਟਰਾਂ ਨੂੰ ਦੇ ਸਕਣਗੇ, ਜਿਨ੍ਹਾਂ ਦੇ ਕੋਲ ਤੀਹ ਫੀਸਦੀ ਤੋਂ ਘੱਟ ਡਿਪੋਜ਼ਿਟ ਹੈ। ਰਿਜ਼ਰਵ ਬੈਂਕ ਦੇ Acting Assistant Governor of Financial Stability Angus McGregor ਨੇ ਕਿਹਾ ਹੈ ਕਿ ਘਰਾਂ ਦੀ ਕੀਮਤ ਹੁਣ ਸਥਿਰ ਹੈ, ਮਾਰਕੀਟ ਵਿੱਚ ਖਤਰਾ ਵੀ ਘੱਟ ਹੈ, ਇਸ ਲਈ ਲੋਨ ਨਿਯਮ ਹੌਲੇ ਕਰਨ ਦਾ ਇਹ ਸਹੀ ਸਮਾਂ ਹੈ। ਉਹਨਾਂ ਨੇ ਕਿਹਾ ਕਿ ਇਹ ਤਬਦੀਲੀਆਂ ਬੈਂਕਾਂ ਨੂੰ ਹੋਰ ਲਚਕ ਦੇਣਗੀਆਂ ਤੇ ਪਹਿਲੀ ਵਾਰ ਘਰ ਖਰੀਦਣ ਵਾਲਿਆਂ ਲਈ ਮੌਕੇ ਵਧਾਉਣਗੀਆਂ। ਉਹਨਾਂ ਨੇ ਅੱਗੇ ਕਿਹਾ ਹੈ ਕਿ ਸੌਖੀਆਂ ਡਿਫਾਲਟ ਸੈਟਿੰਗ ਜ਼ਿਆਦਾਤਰ ਸਮੇਂ ਲਈ ਲਾਗੂ ਰਹਿਣਗੀਆਂ, ਜਦ ਤੱਕ ਆਰਥਿਕ ਖਤਰੇ ਵਧੇ ਹੋਏ ਨਾ ਹੋਣ। ਇਸ ਦੇ ਨਾਲ ਹੀ ਡੈਬਟ ਟੂ ਇਨਕਮ ਯਾਨੀ ਕਿ ਡੀ ਟੀ ਆਈ ਪਾਬੰਦੀਆਂ ਅਜੇ ਵੀ ਬਦਲੀਆਂ ਨਹੀਂ ਜਾਣਗੀਆਂ। ਰਿਜ਼ਰਵ ਬੈਂਕ ਨੇ ਕਿਹਾ ਹੈ ਕਿ ਇਹ ਪਾਬੰਦੀਆਂ ਘੱਟ ਵਿਆਜ ਦਰਾਂ ਜਾਂ ਘਰਾਂ ਦੀ ਕੀਮਤ ਵਧਣ ਦੇ ਸਮੇਂ ਖਤਰੇ ਨੂੰ ਕਾਬੂ ਕਰਨ ਲਈ ਕਾਫੀ ਹਨ। ਅਗਲੇ ਸਾਲ ਤੋਂ ਇਹ ਨਿਯਮਾਂ ਦੀ ਸਮੀਖਿਆ ਲਈ ਇੱਕ ਨਵੀਂ ਫਾਈਨੈਂਸ਼ੀਅਲ ਪਾਲਿਸੀ ਕਮੇਟੀ ਕਰੇਗੀ, ਜੋ ਹਰ ਸਾਲ ਇਹਨਾਂ ਸੈਟਿੰਗਾਂ ਦੀ ਸਮੀਖਿਆ ਵੀ ਕਰੇਗੀ। ਇਸ ਤੇ ਵਿਦੇਸ਼ ਮੰਤਰੀ ਨਿਕੋਲਾ ਵਿਲਸ ਨੇ ਇਸ ਕਦਮ ਦਾ ਸਵਾਗਤ ਕੀਤਾ ਹੈ। ਉਹਨਾਂ ਨੇ ਕਿਹਾ ਕਿ ਘਰ ਮਾਲਕ ਬਣਨਾ ਹਰ ਕੀਵੀ ਦਾ ਸੁਪਨਾ ਹੁੰਦਾ ਹੈ। ਇਹ ਤਬਦੀਲੀ ਲੋਕਾਂ ਲਈ ਆਪਣਾ ਪਹਿਲਾ ਘਰ ਖਰੀਦਣ ਦਾ ਮੌਕਾ ਆਸਾਨ ਬਣਾਏਗੀ। ਦੂਜੇ ਪਾਸੇ ਪ੍ਰਾਪਰਟੀ ਇਨਵੈਸਟਰਾਂ ਫਾਊਂਡੇਸ਼ਨ ਨੇ ਵੀ ਇਸ ਕਦਮ ਨੂੰ ਸਹੀ ਦਿਸ਼ਾ ਵੱਲ ਉੱਠਿਆ ਹੋਇਆ ਕਦਮ ਦੱਸਿਆ ਹੈ। ਇਸ ਦੇ ਸਬੰਧ ਵਿੱਚ ਸੰਘ ਦੇ ਐਡਵੋਕੇਸੀ ਮੈਨੇਜਰ ਮੈਟ ਵਾਲ ਨੇ ਕਿਹਾ ਹੈ ਕਿ ਇਹ ਤਬਦੀਲੀਆਂ ਨਿਸ਼ਾਨੇਵਾਰ ਹਨ, ਜੋ ਛੋਟੇ ਡਿਪੋਜ਼ਿਟ ਵਾਲੇ ਪਹਿਲੀ ਵਾਰ ਖਰੀਦਦਾਰਾਂ ਅਤੇ ਛੋਟੇ ਇਨਵੈਸਟਰਾਂ ਦੋਹਾਂ ਲਈ ਫਾਇਦੇਮੰਦ ਸਾਬਿਤ ਹੋਣਗੀਆਂ। ਇਸ ਨਾਲ ਰੈਂਟਲ ਸਪਲਾਈ ਵਧੇਗੀ, ਪਰ ਮਾਰਕੀਟ ਵਿੱਚ ਕੀਮਤਾਂ ਦੇ ਤੇਜ਼ ਵਾਧੇ ਦਾ ਖਤਰਾ ਨਹੀਂ ਹੋਵੇਗਾ। ਰਿਜ਼ਰਵ ਬੈਂਕ ਅਗਲੇ ਦੋ ਹਫ਼ਤਿਆਂ ਦੌਰਾਨ ਬੈਂਕਾਂ ਨਾਲ ਇਹਨਾਂ ਤਬਦੀਲੀਆਂ ਤੇ ਵਿਚਾਰ ਵਟਾਂਦਰਾ ਕਰੇਗਾ, ਜਿਸ ਤੋਂ ਬਾਅਦ ਅੰਤਿਮ ਫੈਸਲਾ ਸੁਣਾਇਆ ਜਾਵੇਗਾ। ਜੇ ਤਬਦੀਲੀਆਂ ਮਨਜ਼ੂਰ ਹੋ ਗਈਆਂ ਤਾਂ ਨਵੇਂ ਸਾਲ ਦੇ ਸ਼ੁਰੂ ਤੋਂ ਪਹਿਲੀ